ਰਾਗ ਮਾਝ ਮਹੱਲਾ ਪੰਜਵਾਂ ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਚਾਰ ਕੋਟ ਦੈ ਦਿਸ ਪ੍ਰਮੈ ਥਕ ਆਏ ਪ੍ਰਭ ਕੀ ਸਾਮ। ਤੀਨ ਦੁੱਧੇ ਤੇ ਬਹਾਰੇ ਕਿਤੇ ਨਾ ਆਵੇ ਕਾਮ। ਜਲ ਬਿਨ ਸਾਖ ਕੁਮਲਾਵਤੀ ਉਪਜੇ ਨਾਹੀ ਦਾਮ। ਹਰ ਨਾਮ ਲਿਏ ਸਾਜਨੇ ਕਤ ਪਾਈਏ ਬਿਸਰਾਮਾ। ਜਿਤ ਕਰ ਹਰ ਕੰਤ ਨ ਪ੍ਰਗਟਈ ਅਠ ਨਗਰ ਸੇ ਗ੍ਰਾਮਾ। ਸਰਬ ਸਗਾਰਤ ਬੋਲ ਰਸ ਸਣ ਦੇਹੀ ਸਭ ਖਾਮਾ। ਪ੍ਰਭ ਸੁਆਮੀ ਕੰਤ ਵਿਹੋਣੀਆਂ ਮੀਤ ਸੱਜਣ ਸਭ ਜਾਮਾ। ਨਾਨਕ ਕੀ ਬੇਨੰਤੀਆ ਕਰ ਕਿਰਪਾ ਦੀਜੇ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ। ਚੇਤਿ ਗੋਵਿੰਦ ਅਰਾਧੀਏ ਹੋਵੇ ਆਨੰਦ ਘਣਾ। ਸੰਤ ਜਨਾ ਮਿਲ ਪਾਈਏ ਰਸਨਾ ਨਾਮ ਪਣਾ। ਜਿਨ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ। ਇਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ। ਜਲ ਥਲ ਨਈਲ ਪੂਰਿਆ ਰਵਿਆ ਵਿੱਚ ਬਣਾ। ਸੋ ਪ੍ਰਭ ਚਿਤ ਨ ਆਵੇ ਕਿਤੜਾ ਦੁਖ ਗਣਾ। ਜਿਨੀ ਰਾਵਿਆ ਸੋ ਪ੍ਰਭ ਤਿਨਾ ਭਾਗ ਮਣਾ। ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਚੇਤ ਮਲਾਏ ਸੋ ਪ੍ਰਭੂ ਤਿਸ ਕੇ ਪਾਏ ਲਗਾ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਲਾਏ ਸੋ ਪ੍ਰਭੂ ਤਿਸ ਕੇ ਪਾਏ ਲਗਾ। ਸਤਿਗੁਰ ਪੰਜਵੇਂ ਪਾਤਸ਼ਾਹ ਜੀ ਵੱਲੋਂ ਉਚਾਰਿਆ ਹੋਇਆ ਬਾਰਾਂ ਮਾਹਾ ਰਾਗ ਮਾਝ ਵਿੱਚ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਇੱਕ ਸੌ ਤੇਤੀ ਤੇ ਸ਼ੋਭਿਤ ਹੈ। ਸਤਿਗੁਰੂ ਮਹਾਰਾਜ ਦੀ ਪੰਜਵੇਂ ਪਾਤਸ਼ਾਹ ਜੀ ਨੇ ਜਦੋਂ ਕਿਰਪਾ ਕੀਤੀ ਤਾਂ ਉਸ ਤੋਂ ਪਹਿਲਾਂ ਤੁਖਾਰੀ ਰਾਗ ਵਿੱਚ ਬਾਰਾਂ ਮਾਹਾ ਪਹਿਲੇ ਪਾਤਸ਼ਾਹ ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਉਚਾਰਿਆ ਹੋਇਆ ਹੈ। ਸੋ ਜਦੋਂ ਸੰਗਤ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਪੰਜਵੇਂ ਪਾਤਸ਼ਾਹ ਨੇ ਬਾਰਾਂ ਮਾਹਾ ਆਪਣੀ ਵੱਲੋਂ ਵੀ ਉਚਾਰਿਆ, ਭਾਵ ਅਰਥ ਇੱਕੋ ਹੀ ਹਨ, ਪਰ ਬਾਰਾਂ ਮਾਹਾ ਜੋ ਆਮ ਗੁਰੂ ਘਰਾਂ ਦੇ ਵਿੱਚ ਸੰਗਰਾਂਦ ਵਾਲੇ ਦਿਨ ਪੜ੍ਹਿਆ ਜਾਂਦਾ ਹੈ, ਉਹ ਮਾਝ ਮਹੱਲਾ ਪੰਜਵੇਂ ਦੇ ਵਿੱਚੋਂ ਹੀ ਪੜ੍ਹਿਆ ਜਾਂਦਾ ਹੈ। ਸੋ ਇੱਥੇ ਸਤਿਗੁਰੂ ਉਸ ਪਰਮਾਤਮਾ ਦੇ ਅੱਗੇ ਜੋਦੜੀ ਕਰ ਰਹੇ, ਅਰਦਾਸ ਕਰ ਰਹੇ ਹੈ ਕਿ ਇਹ ਜਿਹੜਾ ਜੀਵਨ ਹੈ, ਤੇਰੇ ਤੋਂ ਵਿਛੜਿਆਂ ਨੂੰ ਬਹੁਤ ਹੀ ਸਮਾਂ ਹੋ ਗਿਆ ਹੈ, ਪਤਾ ਨਹੀਂ ਕਿੰਨੇ ਕੁ ਜਨਮ ਲੈ ਲਏ। ਬੇਨਤੀ ਅਰਦਾਸ ਅਰਜ਼ੋਈ ਕਰ ਰਹੇ ਕਿ ਆਪਣੀ ਕਿਰਪਾ ਕਰੋ, ਕਿਉਂਕਿ ਇਹ ਜਿਹੜੀ ਰੂਹ ਹੈ, ਜਿੰਨੀ ਦੇਰ ਤੱਕ ਇਸ ਰੂਹ ਦਾ ਮੇਲ ਉਸ ਪਰਮਾਤਮਾ ਨਾਲ ਹੋ ਨਹੀਂ ਜਾਂਦਾ, ਉਨੀ ਦੇਰ ਤੱਕ ਜਨਮ ਮਰਨ ਦੇ ਚੱਕਰ ਦੇ ਵਿੱਚ ਰਹਿਣਾ ਹੀ ਪੈਣਾ ਹੈ। ਸੋ ਕਰਮਾਂ ਦੇ ਕਰਕੇ ਜੋ ਸਾਨੂੰ ਮਿਲਿਆ, ਇਹ ਇਸ ਨੂੰ ਤਨ ਕਰਕੇ ਭੋਗਣਾ ਪੈਂਦਾ, ਪਰ ਜਦੋਂ ਉਸ ਦੀ ਕਿਰਪਾ ਹੋਵੇਗੀ, ਨਿਗਾਹ ਸਵੱਲੀ ਹੋਵੇਗੀ, ਤਾਂ ਫਿਰ ਸਾਨੂੰ ਇਹ ਮੁਕਤੀ ਦਾ ਰਸਤਾ ਜਿਹੜਾ ਉਹਨਾਂ ਦੀ ਕਿਰਪਾ ਨਾਲ ਮਿਲਣਾ, ਜਦੋਂ ਕਿ ਜਨਮ ਮਰਨ ਦਾ ਚੱਕਰ ਜਿਹੜਾ ਫਿਰ ਖਤਮ ਹੋ ਜਾਣਾ। ਸੋ ਗੁਰੂ ਮਹਾਰਾਜ ਜੀ ਸਮਝਾ ਰਹੇ ਹੈ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਕਹਿੰਦੇ ਅਸੀਂ ਆਪਣੇ ਕੰਮਾਂ ਕਰਕੇ ਵਿਛੜੇ ਹੋਏ ਹਾਂ, ਜੋ ਅਸੀਂ ਕੰਮ ਕੀਤੇ ਉਹਨਾਂ ਕਰਕੇ ਹੀ ਸਾਡਾ ਵਿਛੋੜਾ ਹੈ। ਇਹ ਕਰਮ ਜਿਹੜੇ ਸਾਡੇ ਹੋਰ ਕਰਮ ਕਰਨ ਦੇ ਨਾਲ ਕੱਟੇ ਨਹੀਂ ਜਾ ਸਕਦੇ, ਤੇਰੀ ਕਿਰਪਾ ਦੇ ਨਾਲ ਹੀ ਤੇਰੇ ਨਾਲ ਮੇਲ ਹੋਣਾ ਹੈ, ਕਿਉਂਕਿ ਇਹ ਤਨ ਮਿਲਦਾ ਹੀ ਕਰਮਾਂ ਕਰਕੇ ਹੈ। ਕਰਮੀ ਆਵੇ ਕੱਪੜਾ ਨਦਰੀ ਮੁਖ ਦਵਾਰ। ਅਰਦਾਸ ਹੈ ਕਿਸ ਅੱਗੇ? ਉਸ ਪਰਮਾਤਮਾ ਅੱਗੇ। ਅਰਦਾਸ ਕਹਿੰਦੇ ਜਦੋਂ ਦੀ ਦੁਨੀਆ ਬਣੀ ਹੈ ਪ੍ਰਾਣੀ ਕਰਦੇ ਹੈ, ਕਿਉਂਕਿ ਅਰਦਾਸ ਦਾ ਬਹੁਤ ਵੱਡਾ ਅਰਥ ਹੈ, ਕਿਉਂਕਿ ਇਹਦੇ ਵਿੱਚ ਚਾਰੇ ਅੱਖਰ ਜਿਹੜੇ ਹੈ, ਐੜਾ ਰਾਰਾ ਦੱਦਾ ਸੱਸਾ। ਜੇਕਰ ਇਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹ ਅਰਦਾਸ ਸ਼ਬਦ ਜਿਹੜਾ ਹੈ ਅਠਾਨਵੇਂ ਵਾਰੀ ਆਇਆ ਹੈ। ਅਰਦਾਸ ਰਜੋਈ ਬੇਨਤੀ ਆਪ ਤੋਂ ਵੱਡੇ ਦੇ ਅੱਗੇ ਕੀਤੀ ਜਾਂਦੀ ਹੈ। ਇੱਥੇ ਅਰਦਾਸ ਜਿਹੜੀ ਹੈ ਐੜਾ ਦਾ ਹੈ ਅੰਤਰਜਾਮੀ। ਕਿਸ ਦੇ ਅੱਗੇ ਅਰਦਾਸ ਕਰਨੀ? ਅੰਤਰਜਾਮੀ। ਅੰਤਰਜਾਮੀ ਜਿਹੜਾ ਸਾਡੇ ਦਿਲਾਂ ਦੀਆਂ ਜਾਣਨ ਵਾਲਾ ਹੈ, ਸਭ ਕੁਝ ਜਾਣਦਾ ਹੈ। ਰਾਰੇ ਤੋਂ ਰਖਵਾਲਾ, ਸਭ ਦੇ ਹੀ ਰਖਵਾਲਾ ਹੈ।
ਜੋ ਦੁਨੀਆ ਤੇ ਪ੍ਰਾਣੀ, ਜੀਵ, ਜੰਤੂ, ਹਰ ਇੱਕ ਜਿਸ ਨੂੰ ਚਾਰੇ ਖਾਣੀਆਂ ਆਪਾਂ ਕਹਿ ਲਈਏ, ਚਾਰੇ ਖਾਣੀਆਂ ਦਾ ਰਖਵਾਲਾ ਜਿਹੜਾ ਆਪ ਹੈ ਪਰਮਾਤਮਾ, ਦੱਦਾ ਦਾਤਾ ਹੈ। ਗੁਰੂ ਮਹਾਰਾਜ ਜੀ ਕਹਿੰਦੇ ਕਿ ਤੇਰੇ ਤੋਂ ਵੱਡਾ ਦੁਨੀਆ ਤੇ ਦਾਤਾ ਹੀ ਹੈ ਨਹੀਂ ਕੋਈ ਵੀ। ਦਾਤਾ ਕੌਣ ਹੈ? ਜਿਹੜਾ ਦੇਣ ਵਾਲਾ। ਜੇਕਰ ਕਿਸੇ ਹੋਰ ਤੋਂ ਮੰਗਿਆ ਤਾਂ ਉਹ ਆਸਾਨ ਕਰੇਗਾ, ਕਦੀ ਨਾ ਕਦੀ ਜਦੋਂ ਮਾੜਾ ਮੋਟਾ ਤੋੜ ਵਿਛੋੜਾ ਹੋਣਾ ਫਿਰ ਉਹ ਸੁਣਾਵੇਗਾ ਕਿ ਮੈਂ ਤੈਨੂੰ ਆਹ ਦਿੱਤਾ, ਮੈਂ ਤੈਨੂੰ ਉਹ ਦਿੱਤਾ। ਪਰ ਜਦੋਂ ਪਰਮਾਤਮਾ ਤੋਂ ਮੰਗਦੇ ਹਾਂ, ਦਿੰਦਾ ਦੇ ਲੈਂਦਾ ਥੱਕ ਪਾਏ, ਜੁਗਾ ਜੁਗੰਤਰ ਖਾਹੀ ਖਾਏ। ਜੁਗਾਂ ਜੁਗੰਤਰਾਂ ਤੋਂ ਦੇ ਰਿਹਾ ਸਾਰੀ ਦੁਨੀਆ ਨੂੰ, ਕਦੀ ਉਹ ਚਿਤਾਰਦਾ ਨਹੀਂ। ਪਰ ਬੰਦੇ ਨੂੰ ਹੀ ਭਰੋਸਾ ਨਹੀਂ ਹੈ, ਜਿਹੜਾ ਦੁਨੀਆ ਦਾ ਦਾਤਾ ਹੈ ਉਸ ਤੋਂ ਨਹੀਂ ਮੰਗਣਾ ਚਾਹੁੰਦਾ, ਇਹ ਦੁਨੀਆ ਤੋਂ ਮੰਗਦਾ ਫਿਰਦਾ, ਫਿਰ ਠੋਕਰਾਂ ਖਾਂਦਾ ਫਿਰਦਾ। ਸੱਸਾ ਕੀ ਹੈ? ਸਹਾਰਾ ਹੈ, ਸਭ ਤੋਂ ਵੱਡਾ ਸਹਾਰਾ। ਦੁਨੀਆ ਦੀ ਕੋਈ ਤਾਕਤ ਨਹੀਂ, ਜੇਕਰ ਉਸ ਦਾ ਸਹਾਰਾ ਮਿਲ ਜਵੇ ਕਿ ਕਿਸੇ ਨੂੰ, ਜਿਸ ਤੇ ਉਹਦੀ ਕਿਰਪਾ ਹੋਈ, ਉਹਦਾ ਕੋਈ ਬਾਲ ਵਿੰਗਾ ਕਰ ਦੇਵੇ। ਕਿਉਂਕਿ ਭਗਤਾਂ ਦੇ ਉੱਤੇ ਉਹਦੀ ਇੰਨੀ ਕੁ ਛਤਰ ਛਾਇਆ ਹੁੰਦੀ ਹੈ ਕਿ ਦੁਨੀਆ ਦੇ ਰਾਜੇ ਮਹਾਰਾਜੇ ਵੀ ਉਹਨਾਂ ਦਾ ਬਾਲ ਵਿੰਗਾ ਨਹੀਂ ਕਰ ਸਕਦੇ। ਕਿਉਂਕਿ ਸਤਿਗੁਰ ਨਾਮਦੇਵ ਜੀ ਇਸੇ ਕਰਕੇ ਲਿਖਦੇ ਹੈ, ਮੇਰੀ ਬਾਂਧੀ ਭਗਤ ਛਡਾਵੇ, ਬਾਂਧੇ ਭਗਤ ਨਾ ਛੂਟੇ ਮੋਹਿ। ਏਕ ਸਮੇਂ ਮੋਕੋ ਤੋ ਬਾਂਧੇ, ਤੋ ਮੋਹ ਪੈ ਜਵਾਬ ਨਾ ਹੋਏ। ਕਹਿੰਦੇ ਜਿਹੜੀ ਮੈਂ ਬੰਨ੍ਹ ਦਿੰਦਾ, ਪਰਮਾਤਮਾ ਕਹਿੰਦਾ ਉਹ ਭਗਤ ਛਡਾ ਲੈਂਦਾ ਹੈ, ਪਰ ਜਦੋਂ ਭਗਤ ਬੰਨ੍ਹ ਦਿੰਦਾ ਹੈ ਮੈਂ ਛਡਾ ਨਹੀਂ ਸਕਦਾ, ਕਿਉਂਕਿ ਭਗਤ ਦਾ ਪਿਆਰ ਜਿਹੜਾ ਹੈ, ਪ੍ਰੀਤ ਜਿਹੜੀ ਹੈ, ਉਹਨੂੰ ਦੇਖਦੇ ਹੋਏ ਪਰਮਾਤਮਾ ਜਿਹੜਾ ਸਭ ਤੋਂ ਵੱਡਾ, ਇਸੇ ਕਰਕੇ ਦੁਨੀਆ ਦਾ ਸਹਾਰਾ ਪਰਮਾਤਮਾ ਹੈ। ਨਹੀਂ ਤਾਂ ਇੱਥੇ ਦੁਨੀਆ ਤੇ ਪਰੇ ਤੋਂ ਪਰੇ ਬਲੀ ਕੰਧਾਰੀ ਹੋ ਕੇ ਚਲੇ ਗਏ, ਪਰ ਜਿਸ ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ ਉਹਦਾ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ। ਇਸੇ ਕਰਕੇ ਸਤਿਗੁਰ ਪਾਤਸ਼ਾਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਲਿਖਦੇ ਹੈ, ਜਾ ਕੀ ਛੋਹਤ ਜਗਤ ਕੋ ਲਾਗੇ, ਤਾਂ ਫਿਰ ਤੂੰ ਹੀ ਟਰੇ, ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਤੇਰਾ ਜਿਸ ਨੂੰ ਸਹਾਰਾ ਮਿਲ ਗਿਆ ਉਸ ਨੂੰ ਦੁਨੀਆ ਦਾ ਕਾਹਦਾ ਡਰ ਹੈ। ਸੋ ਇਹ ਅਰਦਾਸ ਜਿਹੜੀ ਹੈ ਜੇਕਰ ਕਿਤੇ ਸੱਚੇ ਮਨ ਚੋਂ ਹੋ ਜਵੇ ਤਾਂ ਫਿਰ ਉਹਦੇ ਦਰ ਤੇ ਕਬੂਲ ਹੋ ਜਾਂਦੀ ਹੈ। ਪਰ ਹੁੰਦੀ ਉਦੋਂ ਹੈ ਜਦੋਂ ਹਿਰਦੇ ਦੇ ਵਿੱਚੋਂ ਇਕਾਗਰਤਾ ਦੇ ਨਾਲ ਕਿਤੇ ਉਹਨੂੰ ਯਾਦ ਕਰ ਲਿਆ ਜਾਂਦਾ ਹੈ, ਚੀਜ਼ਾਂ ਨਾਲ ਨਹੀਂ। ਦੁਨੀਆ ਦੀਆਂ ਚੀਜ਼ਾਂ ਜਿਹੜੀਆਂ ਮਰਜ਼ੀ ਰੱਖ ਕੇ ਯਾਦ ਕਰ ਲਿਓ, ਕਿਸੇ ਨੇ ਸੁਣਨੀ, ਕਿਉਂਕਿ ਦਿੱਤੀਆਂ ਉਹਦੀਆਂ ਹੈ। ਜਿਹੜਾ ਅਸਲੀ ਤੇਰੇ ਕੋਲ ਉਸਨੇ ਦਿੱਤਾ ਤਨ ਤੇ ਮਨ, ਕਿਤੇ ਇਹਨੂੰ ਇੱਕ ਕਰਕੇ ਅਰਦਾਸ ਹੋ ਜਵੇ ਤੇ ਫਿਰ ਕਹਿੰਦੇ ਆ ਜੋ ਲਿਖਿਆ ਹੈ ਕਿ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ, ਫਿਰ ਉਹਦੀ ਕਿਰਪਾ ਹੋ ਜਾਵੇਗੀ, ਫਿਰ ਪਰਮਾਤਮਾ ਦੇ ਨਾਲ ਮੇਲ ਹੋ ਜਾਵੇਗਾ। ਪਰ ਕਿਰਪਾ ਤੋਂ ਬਿਨਾਂ ਨਹੀਂ, ਜ਼ੋਰ ਨਾਲ ਨਹੀਂ ਕੋਈ ਕਰ ਸਕਦਾ ਕਿ ਮੈਂ ਤੈਨੂੰ ਪਾਉਣਾ ਹੀ ਪਾਉਣਾ ਹੈ। ਹੱਠ ਜਪ ਤਪ ਦੇ ਨਾਲ ਨਹੀਂ ਪੈ ਸਕਦਾ, ਉਹਦੀ ਕਿਰਪਾ ਨਾਲ ਆਉਣਾ, ਦਇਆ ਨਾਲ ਆਉਣਾ। ਚਾਰ ਕੋਂਟ ਦਹਿ ਦਿਸ ਭਰਮੇ, ਥੱਕ ਆਏ ਪ੍ਰਭ ਕੀ ਸਾਂ। ਚਾਰੇ ਕਹਿੰਦੇ ਕੁੰਟਾਂ ਮੈਂ ਲੱਭ ਲਈਆਂ, ਸਾਰੀ ਦੁਨੀਆ ਘੁੰਮ ਲਈ, ਤਹਿ ਦਿਸ ਪੂਰਬ ਪੱਛਮ ਦੱਖਣ ਉੱਤਰ ਚਾਰੇ ਕੁੰਟਾਂ ਘੁੰਮ ਕੇ ਫਿਰ ਉਹ ਦਸੇ ਦਿਸ਼ਾਵਾਂ ਜਿਹੜੀਆਂ, ਚਾਰੇ ਖੁੰਝੇ, ਪੂਰਬ ਪੱਛਮ ਦੱਖਣ ਉੱਤਰ, ਧਰਤੀ ਤੇ ਆਕਾਸ਼, ਦਸਾਂ ਦੇ ਦਸੇ ਪਾਸੇ ਕਹਿੰਦੇ ਮੈਂ ਘੁੰਮ ਲਏ, ਸਾਰੀ ਦੁਨੀਆ ਮਤਲਬ ਘੁੰਮ ਲਈ। ਥੱਕ ਗਏ ਪ੍ਰਭ ਕੀ ਸਾਂ, ਤੇਰੇ ਚਰਨਾਂ ਦੇ ਵਿੱਚ ਆਏ, ਥੱਕ ਗਏ ਹਾਂ ਜਨਮ ਲੈ ਲੈ ਕੇ। ਬਹੁਤ ਜਨਮ ਵਿਛੜੇ ਥੇ ਮਾਧੋ ਜਨਮ ਤੁਮਾਰੇ ਲੇਖੇ, ਕਹੇ ਰਵਿਦਾਸ ਆਸ ਲਗ ਜੀਵੋ ਚਿਰ ਪਿਓ ਦਰਸ਼ਨ ਦੇਖੇ। ਬੜਾ ਚਿਰ ਹੋ ਗਿਆ, ਚੁਰਾਸੀ ਲੱਖ ਜੂਨ ਤੋਂ ਬਾਅਦ ਕਿਤੇ ਜਾਮਾ ਮਿਲਿਆ। ਅਰਦਾਸ ਬੇਨਤੀ ਕਰ ਰਹੇ, ਅਰਜ਼ੋਈ ਕਰ ਰਹੇ ਕਿ ਸਾਡੇ ਕਰਮਾਂ ਕਰਕੇ ਇਹ ਕੱਟੇ ਨਹੀਂ ਜਾ ਸਕਣੇ ਕਰਮ, ਤੇਰੀ ਕਿਰਪਾ ਨਾਲ ਹੀ ਕੱਟ ਹੋਣੇ। ਅਸੀਂ ਘੁੰਮ ਲਿਆ, ਹਰ ਜਨਮ ਦੇਖ ਲਿਆ, ਧੇਨ ਦੁੱਧ ਤੇ ਬਾਹਰੀ ਕਿਤੇ ਨਾ ਆਵੇ ਕਾਮ। ਕਹਿੰਦੇ ਅਰਦਾਸ ਕਿਉਂ ਕਰਨੀ ਹੈ, ਕਿਉਂ ਬੇਨਤੀ ਕਰਨੀ ਹੈ? ਤੇ ਸਤਿਗੁਰੂ ਸਮਝਾ ਰਹੇ ਆ ਕਿ ਇਸ ਕਰਕੇ ਕਰਨੀ ਹੈ ਕਿ ਧੇਨ ਦੁੱਧ ਤੇ ਬਾਹਰੀ ਕਿਤੇ ਨਾ ਆਵੇ ਕਾਮ। ਕਹਿੰਦੇ ਜੇ ਗਾਂ ਕਿਤੇ ਦੁੱਧ ਨਾ ਦਿੰਦੀ ਹੋਵੇ ਨਾ, ਉਹ ਕਿਸੇ ਵੀ ਕੰਮ ਦੀ ਨਹੀਂ। ਦੱਸਦੇ ਹੈ ਸਿਆਣੇ ਕਿ ਮੱਝ ਤਾਂ ਕਿਤੇ ਦੁੱਧ ਨਾ ਦੇਵੇ ਤਾਂ ਉਹਨੂੰ ਹਲ ਦੇ ਅੱਗੇ ਜੋੜ ਲੈਂਦੇ ਸੀ, ਪਰ ਗਾਂ ਨੂੰ ਨਹੀਂ ਸੀ ਜੋੜਦੇ। ਇਸ ਕਰਕੇ ਉਹ ਕਹਿੰਦੇ ਗਾਂ ਕੰਮ ਹੀ ਨਹੀਂ ਕਿਸੇ ਵੀ ਆਉਂਦੀ ਸੀ। ਤੇ ਏਦਾਂ ਹੀ ਕਹਿੰਦੇ ਤੂੰ ਆ ਬੰਦਿਆ, ਨਾਮ ਤੋਂ ਬਿਨਾਂ ਤੇਰਾ ਵੀ ਇਹ ਜਿਹੜਾ ਜਨਮ ਵਿਅਰਥ ਹੈ। ਤੂੰ ਵੀ ਆਪਣੇ ਆਪ ਨੂੰ ਏਦਾਂ ਸਮਝ ਜਿਵੇਂ ਇੱਕ ਗਾਂ ਜਿਹੜੀ ਹੈ ਉਹ ਕੰਮ ਨਹੀਂ ਆ ਰਹੀ, ਜਿਹੜੀ ਦੁੱਧ ਨਹੀਂ ਦਿੰਦੀ। ਜਲ ਬਿਨ ਸਾਖ ਕੁਮਲਾਵਤੀ ਉਪਜੇ ਨਾਹੀ ਦਾਮ। ਜੇਕਰ ਤੇਰੇ ਵਿੱਚ ਨਾਮ ਨਾ ਹੋਇਆ ਤੇ ਤੇਰਾ ਇਸ ਤਰੀਕੇ ਦਾ ਹਾਲ ਹੋਵੇਗਾ ਜਿਵੇਂ ਪਾਣੀ ਤੋਂ ਬਿਨਾਂ, ਜਲ ਤੋਂ ਬਿਨਾਂ ਫਸਲ ਖਤਮ ਹੋ ਜਾਂਦੀ ਹੈ। ਤੇ ਉਹਦੇ ਤੋਂ ਫਿਰ ਜੇ ਫਸਲ ਪੈਦਾ ਨਾ ਹੋਊਗੀ, ਉਹਨੂੰ ਫਲ ਨਾ ਪਊਗਾ, ਤੇ ਦਾਮ ਕਾਹਦੇ ਨਾਲ ਵੱਟੇ ਜਾਣੇ, ਉਹਦਾ ਮੁੱਲ ਹੀ ਕੋਈ ਨਹੀਂ ਹੋਣਾ। ਇਸੇ ਤਰੀਕੇ ਦੇ ਨਾਲ ਸਮਝਾ ਰਿਹਾ ਹੈ ਕਿ ਬੇਨਤੀ ਅਰਦਾਸ ਅਰਜ਼ੋਈ ਇਸ ਕਰਕੇ ਕਰਨੀ ਹੈ ਕਿ ਤੇਰੇ ਤੇ ਉਹਦੀ ਕਿਰਪਾ ਹੋ ਜਾਵੇ, ਤੈਨੂੰ ਨਾਮਦਾਨ ਮਿਲ ਜਾਵੇ। ਉਸ ਨਾਮ ਦੀ ਕਿਰਪਾ ਦੇ ਕਰਕੇ ਤੇਰਾ ਜਨਮ ਜਿਹੜਾ ਸਫਲ ਹੋਣਾ ਉਸ ਤਰੀਕੇ ਦੇ ਨਾਲ ਨਹੀਂ ਹੋ ਸਕਦਾ। ਇਸ ਕਰਕੇ ਬੇਨਤੀ ਕਰ, ਅਰਜ਼ੋਈ ਕਰ, ਅਰਦਾਸ ਕਰ, ਉਹ ਦੁਨੀਆ ਦਾ ਮਾਲਕ ਹੈ। ਹਰ ਨਾ ਮਿਲੀਏ ਸਾਜਨੇ ਕਤ ਪਾਈਏ ਵਿਸਰਾਮ। ਜੇ ਕਹਿੰਦੇ ਹਰੀ ਪ੍ਰਭੂ ਜਿਹੜਾ ਪਤੀ ਨਾ ਮਿਲੇ ਕਿਤੇ ਤਾਂ ਫਿਰ ਕਹਿੰਦੇ ਸੁੱਖ ਨਹੀਂ ਮਿਲਦਾ। ਲੱਖਾਂ ਸ਼ਿੰਗਾਰ ਕਰ ਲਵੇ, ਗ੍ਰਸਤ ਦੇ ਵਿੱਚ ਆਪਾਂ ਕਹਿ ਰਹੇ ਹਾਂ, ਜੇਕਰ ਪਤੀ ਪਰਮੇਸ਼ਰ ਨਹੀਂ ਮਿਲਦਾ ਤੇ ਸ਼ਿੰਗਾਰ ਸਾਰੇ ਦੇ ਸਾਰੇ ਨਿਕੰਮੇ ਆ। ਇਸੇ ਤਰੀਕੇ ਦੇ ਨਾਲ ਇਸ ਰੂਹ ਨੂੰ ਸਮਝਾ ਰਹੇ ਹੈ ਕਿ ਤੈਨੂੰ ਜੇਕਰ ਪਤੀ ਪਰਮੇਸ਼ਰ ਪਰਮਾਤਮਾ ਨਾ ਮਿਲਿਆ ਤਾਂ ਤੈਨੂੰ ਸੁੱਖ ਨਹੀਂ ਮਿਲ ਸਕਦਾ। ਜਿਤ ਘਰ ਹਰ ਕੰਤ ਨਾ ਪ੍ਰਗਟੇ ਭੱਠ ਨਗਰ ਸੇ ਗ੍ਰਾਮ। ਜਿਸ ਕਹਿੰਦੇ ਰੂਹ ਨੂੰ, ਜਿਸ ਗ੍ਰਹਿਣੀ ਨੂੰ ਪਤੀ ਨਾ ਮਿਲੇ, ਉਹਦਾ ਕਹਿੰਦੇ ਜਿਹੜਾ ਜੀਵਨ ਹੈ ਇੱਕ ਭੱਠੀ ਦੀ ਤਰ੍ਹਾਂ ਹੈ। ਜਿਵੇਂ ਕਿ ਭੱਠੀ ਦੇ ਵਿੱਚ ਬੰਦਾ ਕਿਤੇ ਸੋਚ ਕੇ ਦੇਖੇ, ਜਿਹੜੇ ਲੋਕ ਕਹਿੰਦੇ ਹੈ ਕਿ ਪਰਮਾਤਮਾ ਕੀ ਹੈ, ਯਾਦ ਕਰੇ ਉਦਰ ਦੇ ਵਿੱਚ ਕੌਣ ਰਾਖਾ ਸੀ, ਜਦੋਂ ਪੇਟ 'ਚ ਪੈਦਾ ਕੀਤਾ ਕੌਣ ਰਾਖਾ ਸੀ? ਉਸ ਵੇਲੇ ਵੀ ਤੂੰ ਅਰਦਾਸ ਕਰਦਾ ਸੀ, ਉਸ ਵੇਲੇ ਇਕਾਗਰਤਾ ਦੇ ਨਾਲ ਅਰਦਾਸ ਕਰਦਾ ਸੀ, ਕਿਉਂਕਿ ਭੱਠੀ ਇੰਨੀ ਸੀ ਕਿ ਤੇਰਾ ਇੱਕ ਸਕਿੰਟ ਵੀ ਤੇਰਾ ਜਾਇਆ ਨਹੀਂ ਸੀ ਜਾ ਰਿਹਾ। ਪਰ ਬਾਹਰ ਨਿਕਲ ਕੇ ਭੁੱਲ ਗਿਆ। ਜੇਕਰ ਤੂੰ ਭੁੱਲ ਗਿਆ ਹੈ ਤੇ ਇਹ ਜੀਵਨ ਵਿਅਰਥ ਜਾਣਾ। ਉਸ ਪਤੀ ਨੂੰ ਮਿਲਣਾ ਹੀ ਪੈਣਾ ਹੈ। ਜਿੰਨੀ ਦੇਰ ਤੱਕ ਤੈਨੂੰ ਪਤੀ ਪਰਮੇਸ਼ਰ ਮਿਲਦਾ ਨਹੀਂ, ਇਹ ਜੀਵਨ ਤੇਰਾ ਇੱਕ ਭੱਠੀ ਦੀ ਨਿਆਈ ਹੈ। ਸਰਬ ਸਿਗਾਰ ਤੰਬੋਲ ਰਸ ਸਣ ਦੇਹੀ ਸਭ ਖਾਮ। ਜਿੰਨੇ ਮਰਜ਼ੀ ਕਹਿੰਦੇ ਸ਼ਿਕਾਰ ਕਰ ਲਾ, ਜਿੰਨੇ ਮਰਜ਼ੀ ਪਾਨਾਂ ਦੇ ਰਸ ਖਾ ਲਾ, ਸਭ ਨਕੰਮੇ ਆ, ਬੇਰਸੇ ਲੱਗਣਗੇ ਤੈਨੂੰ, ਕਿਉਂਕਿ ਪਤੀ ਦਾ ਮੇਲ ਹੈ ਨਹੀਂ। ਜਿੰਨੀ ਦੇਰ ਤੱਕ ਪਤੀ ਦਾ ਮੇਲ ਹੈ ਨਹੀਂ ਤੇ ਫਿਰ ਜੀਵਨ ਹੀ ਬੇਕਾਰ ਹੈ। ਇਸੇ ਕਰਕੇ ਉਹ ਕਹਿੰਦੇ ਕਿ ਤੇਰੀ ਜਿਹੜੇ ਚੂੜੇ ਵਾਲੀ ਬਾਂਹ ਹੈ, ਜੇਕਰ ਪਤੀ ਨਹੀਂ ਮਿਲਦਾ, ਥਣੇ ਬਾਂਹ ਚੂੜਾ ਜਿਹੜਾ ਭੰਨ ਦੇ, ਆਪਣੀ ਬੀਣੀ ਵੀ ਤੋੜ ਲਾ, ਕਿਉਂਕਿ ਪਤੀ ਦੇ ਨਾਲ ਮੇਲ ਹੈ ਨਹੀਂ। ਇਸ ਕਰਕੇ ਉਸ ਪਰਮਾਤਮਾ ਦੇ ਨਾਲ ਜੇਕਰ ਮੇਲ ਨਹੀਂ ਤਾਂ ਕਿੰਨੇ ਕੁ ਜਨਮ ਹੋਰ ਲਵਾਂਗੇ। ਇਸ ਜਨਮ ਦੇ ਵਿੱਚ ਅਰਦਾਸ ਅਰਜ਼ੋਈ ਸਮਝਾ ਰਹੇ ਗੁਰੂ ਮਹਾਰਾਜ ਕਿ ਤੇਰਾ ਸ਼ਿੰਗਾਰ ਕਿਸੇ ਵੀ ਤਰ੍ਹਾਂ ਦਾ, ਤੇਰਾ ਖਾਣ ਪੀਣ ਕਿਸੇ ਵੀ ਤਰ੍ਹਾਂ ਦਾ ਕਿਸੇ ਕੰਮ ਨਹੀਂ ਆਉਣਾ, ਬੇਕਾਰ ਹੈ। ਅੰਮ੍ਰਿਤ ਦੇ ਰਸ ਨੂੰ ਪੀਣ ਦੀ ਕੋਸ਼ਿਸ਼ ਕਰ, ਜਿੱਥੋਂ ਵੀ ਮਿਲਦਾ ਲੱਭ ਲੈ। ਪ੍ਰਭ ਸੁਆਮੀ ਕੰਤ ਬਿਹੋਣੀਆਂ, ਮੀਤ ਸੱਜਣ ਸਭ ਜਾਮ। ਜਿਨ੍ਹਾਂ ਦੇ ਕੋਲ ਕਹਿੰਦੇ ਪਤੀ ਹੈ ਨਹੀਂ, ਜਿਨ੍ਹਾਂ ਨੂੰ ਪਰਮੇਸ਼ਰ ਨਹੀਂ ਮਿਲਦਾ, ਮੀਤ ਸੱਜਣ ਸਭ ਜਾਮ। ਕਹਿੰਦੇ ਜਿੰਨੇ ਮਿੱਤਰ ਦੋਸਤ ਕੂੜ ਕਟੰਬ ਜਿੰਨਾ ਵੀ ਹੈਗਾ, ਕੁੜਮ ਕਟੰਬ ਸਾਰੇ ਦਾ ਸਾਰਾ ਜਮ ਲੱਗਦੇ ਹੈ, ਭੂਤ ਲੱਗਦੇ ਹੈ। ਔਰ ਆਖਰ ਵਾਰ ਜਿਹੜੇ ਨਾਮ ਨਹੀਂ ਜਪਦੇ ਉਹ ਬਾਜੀ ਇਸੇ ਕਰਕੇ ਹਾਰ ਕੇ ਜਾਂਦੇ ਹੈ ਕਿ ਜਿਨ੍ਹਾਂ ਨੇ ਕੂੜ ਕਟੰਬ ਦੇ ਵਿੱਚ ਇਕੱਠਾ ਆਪਣਾ ਜੀਵਨ ਬਤੀਤ ਕਰ ਲਿਆ, ਉਹਨਾਂ ਦੇ ਮਿੱਤਰ ਸੱਜਣ ਕਿਸੇ ਕੰਮ ਨਹੀਂ ਆਉਂਦੇ। ਬਹੁਤ ਵੱਡਾ ਸਤਿਗੁਰੂ ਪਾਤਸ਼ਾਹ ਨਿਰਣਾ ਕਰ ਰਹੇ ਹੈ ਕਿ ਜਿੰਨੇ ਤੇਰੇ ਮਿੱਤਰ ਸੱਜਣ ਹੈ ਇਹ ਸਾਰੇ ਜਮ ਤੂੰ ਸਮਝ, ਨਾਮ ਨੂੰ ਜਪ, ਇਹ ਵੇਲਾ ਹੈ ਤੇਰਾ। ਜੇਕਰ ਤੂੰ ਨਾ ਜਪਿਆ ਤੇ ਫਿਰ ਕੀ ਹੋਊਗਾ? ਭਾਈ ਬੰਦ ਕੁਟੰਬ ਸਹੇਰਾ, ਉਹ ਵੀ ਲਾਗੇ ਕਾਢ ਸਵੇਰਾ। ਆਖਰੀ ਵਾਰ ਫਿਰ ਜਦੋਂ ਆਊਗੀ ਇਹੋ ਹੀ ਕਹਿਣਗੇ ਵੀ ਜਲਦੀ ਕਰੋ, ਚੱਕੋ ਇਹਨੂੰ ਹੁਣ, ਤੂੰ ਬਾਜੀ ਹਾਰ ਕੇ ਚਲ ਜਾਵੇਂਗਾ। ਸੋ ਪਰਮਾਤਮਾ ਦੇ ਨਾਮ ਦੇ ਵਿੱਚ ਆਪਣੇ ਮਨ ਨੂੰ ਜੋੜ, ਨਹੀਂ ਤਾਂ ਜਿੰਨੇ ਰਿਸ਼ਤੇ ਨਾਤੇ ਹੈ ਸਭ ਨਿਕੰਮੇ ਹੈ, ਜਿੰਨੇ ਸ਼ਿੰਗਾਰ ਕੀਤਾ ਹੈ ਸਭ ਨਿਕੰਮਾ ਹੈ, ਜਿੰਨੇ ਖਾਣ ਪੀਣ ਹੈ ਕਿਸੇ ਕੰਮ ਦੇ ਨਹੀਂ। ਉਸ ਪਰਮਾਤਮਾ ਦੀ ਤਾਂਘ ਜਿਹੜੀ ਹੈ ਤੇਰੇ ਮਨ ਦੇ ਵਿੱਚ ਇੰਨੀ ਹੋਣੀ ਚਾਹੀਦੀ ਹੈ ਕਿ ਜੇਕਰ ਤੂੰ ਕਿਤੇ ਉਸ ਦਾ ਬਣ ਗਿਆ ਤੇ ਇਹ ਸਾਰੀ ਦੁਨੀਆ ਹੀ ਚੰਗੀ ਹੈ, ਨਹੀਂ ਤਾਂ ਸਾਰੀ ਦੁਨੀਆ ਤੂੰ ਆਪਣੀ ਬਣਾ ਲਈ, ਬਾਜੀ ਫਿਰ ਵੀ ਹਾਰ ਕੇ ਚਲ ਜਾਊ। ਨਾਨਕ ਕੀ ਬੇਨੰਤੀ ਹੈ ਕਰ ਕਿਰਪਾ ਦੀਜੇ ਨਾਮ। ਗੁਰੂ ਮਹਾਰਾਜ ਜੀ ਕਹਿ ਰਹੇ, ਬੇਨਤੀ ਕਰ ਰਹੇ ਹੈ, ਅਰਦਾਸ ਕਰ ਰਹੇ, ਅਰਜ਼ੋਈ ਕਰ ਰਹੇ ਕਿ ਕਿਰਪਾ ਕਰੋ, ਮੈਨੂੰ ਨਾਮ ਦੀ ਦਾਤ ਦੇ ਦਿਓ। ਨਾਮ ਦੀ ਦਾਤ ਜਿਹੜੀ ਹੈ ਇਹ ਬਹੁਤ ਕਰਮ ਵਾਲਿਆਂ ਨੂੰ ਮਿਲਦੀ। ਕਿਤੇ ਬੇਨਤੀ ਅਰਦਾਸ ਕਬੂਲ ਹੋ ਜਵੇ, ਪੂਰਨ ਗੁਰੂ ਤੋਂ ਕਿਤੇ ਨਾਮ ਮਿਲ ਜਵੇ ਤਾਂ ਜੀਵਨ ਸਫਲ ਹੈ। ਇਸੇ ਕਰਕੇ ਗੁਰਮੁਖ ਦਾ ਜਿਹੜਾ ਦਰਜਾ ਬਹੁਤ ਵੱਡਾ ਹੈ। ਗੁਰਮੁਖ ਜਿਹਦਾ ਗੁਰੂ ਵੱਲੋਂ ਮੁਖ ਹੈ, ਮਨਮੁਖ ਜਿਹੜਾ ਆਪਣੇ ਮਨ ਦੀਆਂ ਕਰਦਾ, ਮਨ ਆਈਆਂ ਕਰਦਾ। ਗੁਰਮੁਖ ਦਾ ਦਰਜਾ ਜਿਹੜਾ ਬਾਣੀ ਨੇ ਬਹੁਤ ਵੱਡਾ ਗਿਣਿਆ ਹੈ, ਕਿਉਂਕਿ ਉਹਨੂੰ ਗੁਰੂ ਤੋਂ ਨਾਮ ਲੈ ਲਿਆ। ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲਤਾ। ਕਹਿੰਦੇ ਤੁਹਾਡੀ ਕਿਰਪਾ ਹੋ ਜਾਵੇ, ਮੈਨੂੰ ਉਹਦੇ ਨਾਲ ਮਿਲਾ ਦਿਓ ਨਿਹਚਲਤਾ, ਜਿਹੜਾ ਕਦੇ ਵੀ ਪਾਤਸ਼ਾਹੀ ਜਿਹੜੀ ਜਾਂਦੀ ਨਹੀਂ, ਸਦਾ ਕਾਇਮ ਰਹਿੰਦੀ ਹੈ, ਮੈਨੂੰ ਉਸ ਪ੍ਰਭੂ ਨਾਲ ਮਿਲਾ ਦਿਓ। ਉਹਦੇ ਅੱਗੇ ਅਰਦਾਸ ਬੇਨਤੀ ਅਰਜ਼ੋਈ ਕਰ ਰਹੇ ਹੈ, ਕਿਉਂਕਿ ਬਾਰਾਂ ਮਾਹਾਂ ਜਿਹੜਾ ਹੈ ਅੱਜ ਸਾਲ ਨਵਾਂ ਚੜ੍ਹਨਾ ਹੈ, ਇਸ ਕਰਕੇ ਬਾਰਾਂ ਮਾਹਾਂ ਦਾ ਪਾਠ ਜਿਹੜਾ ਚੇਤ ਦੇ ਮਹੀਨੇ ਤੋਂ ਸਾਲ ਜਿਹੜਾ ਚੜ੍ਹਦਾ ਹੈ। ਸੋ ਸਤਿਗੁਰੂ ਸ਼ਬਦ ਵਿੱਚ ਆਪਣੇ ਬਾਰਾਂ ਮਾਹਾਂ ਚ ਕਹਿ ਰਹੇ, ਚੇਤ ਗੋਬਿੰਦ ਅਰਾਧੀਏ ਹੋਵੇ ਆਨੰਦ ਘਣਾ। ਕਹਿੰਦੇ ਚੇਤ ਦੇ ਵਿੱਚ ਤੈਨੂੰ ਸਿਮਰੀਏ, ਤੇਰਾ ਨਾਮ ਜਪੀਏ, ਤੈਨੂੰ ਯਾਦ ਕਰੀਏ, ਤੇਰਾ ਭਜਨ ਕਰੀਏ, ਬੰਦਗੀ ਕਰੀਏ, ਭਗਤੀ ਕਰੀਏ, ਤਾਂ ਬਹੁਤ ਹੀ ਕਹਿੰਦੇ ਆਨੰਦ ਜਿਹੜਾ ਮਿਲੇਗਾ। ਆਨੰਦ ਦਾ ਤੇ ਖੁਸ਼ੀ ਦਾ ਬਹੁਤ ਫਰਕ ਹੈ। ਖੁਸ਼ੀ ਜਿਹੜੀ ਹੈ ਇਹ ਕੁਛ ਦੇਰ ਬਾਅਦ ਖਤਮ ਹੋ ਜਾਂਦੀ, ਆਨੰਦ ਜਿਹੜਾ ਮੌਤ ਤੋਂ ਬਾਅਦ ਵੀ ਖਤਮ ਨਹੀਂ ਹੁੰਦਾ। ਆਨੰਦ ਦਾ ਇਸੇ ਕਰਕੇ ਅੱਜ ਤੱਕ ਦੁਨੀਆ ਤੇ ਉਲਟਾ ਸ਼ਬਦ ਨਹੀਂ ਬਣਿਆ, ਨਹੀਂ ਤਾਂ ਹਰ ਇੱਕ ਦਾ ਬਣਿਆ। ਸੁੱਖ ਦੁੱਖ, ਖੁਸ਼ੀ ਗਮੀ, ਹਰਖ ਸੋਗ, ਜਿੰਨੇ ਵੀ ਸਾਡੇ ਸ਼ਬਦ ਹੈ ਉਹਨਾਂ ਦੇ ਉਲਟਾ ਬਣ ਗਿਆ, ਪਰ ਆਨੰਦ ਜਿਹੜਾ ਹੈ ਉਸ ਪਰਮਾਤਮਾ ਨਾਲ ਮਿਲ ਕੇ ਜਿਹੜਾ ਆਨੰਦ ਮਿਲਦਾ, ਇਹਦਾ ਪ੍ਰਤੀਰੋਧਕ ਬਣਿਆ ਹੀ ਨਹੀਂ ਹੈ। ਜੇਕਰ ਕਹਿੰਦੇ ਤੁਹਾਡੀ ਕਿਰਪਾ ਹੋ ਜਾਵੇ, ਚੇਤ ਦੇ ਮਹੀਨੇ 'ਚ ਮੇਰੇ ਤੇ ਕਿਰਪਾ ਕਰੋ, ਤੁਹਾਡਾ ਨਾਮ ਜਪ ਲਵਾਂ, ਤਾਂ ਇੰਨਾ ਕੁ ਆਨੰਦ ਬਣ ਜਾਵੇ ਘਣਾ ਜਿਹੜਾ ਖਤਮ ਨਹੀਂ ਹੋ ਸਕਦਾ, ਬਹੁਤ ਸੰਘਣਾ ਜਿਹਨੂੰ ਕਹਿ ਸਕਦੇ। ਸੰਤ ਜਨਾਂ ਮਿਲ ਪਾਈਏ ਰਸਨਾ ਨਾਮ ਭਣਾ। ਆਨੰਦ ਆਵੇਗਾ ਕਹਿੰਦਾ ਸੰਤਾਂ ਦੇ ਨਾਲ ਸੰਗਤ ਕਰ। ਪਹਿਲੇ ਪਾਤਸ਼ਾਹ ਕਹਿੰਦੇ ਜਾ ਰਹੇ ਸੀ ਤੇ ਇੱਕ ਮੁਸਲਮਾਨ ਮਨ ਦੇ ਵਿੱਚ ਕਹਿ ਰਿਹਾ, ਕਹਿੰਦਾ ਉਹ ਨਾਨਕ ਆਉਂਦਾ, ਇਹਨੂੰ ਮੈਂ ਕਹਿੰਦਾ ਅੱਜ ਮਲਾਈ ਵਾਂਗੂ ਨਿਤਾਰ ਕੇ ਰੱਖ ਦੂੰ। ਤੇ ਉਹਨੂੰ ਇਹ ਨਹੀਂ ਪਤਾ ਕਿ ਸਤਿਗੁਰੂ ਸਭ ਕੁਝ ਦਿਲਾਂ ਦੀਆਂ ਜਾਣਨ ਵਾਲੇ ਅੰਤਰਜਾਮੀ ਆ ਰਹੇ, ਪਰ ਹੰਕਾਰ ਹੈ। ਜਦੋਂ ਸਤਿਗੁਰੂ ਜਾ ਰਹੇ ਤਾਂ ਮਰਦਾਨੇ ਨੂੰ ਕਹਿ ਰਹੇ ਹੈ ਕਿ ਮੀਆਂ ਜੀ ਇਹ ਕਹਿ ਰਹੇ ਹੈ ਕਿ ਅੱਜ ਨਾਨਕ ਨੂੰ ਮਲਾਈ ਵਾਂਗੂ ਨਿਤਾਰ ਕੇ ਰੱਖ ਦੂੰ। ਤੇ ਕਹਿੰਦੇ ਮਰਦਾਨਿਆਂ ਇਸ ਨੂੰ ਕੀ ਪਤਾ ਕਿ ਨਾਮ ਤਾਂ ਨਿੰਬੂ ਵਾਂਗੂ ਨਿਚੋੜ ਕੇ ਵੀ ਰੱਖ ਦਿੰਦਾ। ਜਦੋਂ ਪਹੁੰਚੇ ਕਹਿੰਦੇ ਹਾਂਜੀ, ਕਹਿੰਦੇ ਮੈਂ ਉਹ ਮੀਆਂ ਜਿਹੜਾ ਮਲਾਈ ਦੁੱਧ ਤੋਂ ਨਿਤਾਰ ਕੇ ਰੱਖ ਦਿੰਦਾ। ਕਹਿੰਦੇ ਫੇਰ ਗੁਰੂ ਕਹਿੰਦੇ ਮਲਾਈ ਤਾਂ ਫਿਰ ਵੀ ਕੰਮ ਆ ਜਾਂਦੀ ਹੈ, ਪਰ ਜੇ ਤੈਨੂੰ ਨਿੰਬੂ ਵਾਂਗੂ ਨਿਚੋੜ ਦਿੱਤਾ ਫਿਰ ਕੰਮ ਨਹੀਂ ਆਉਣਾ ਮੁੜ ਕੇ। ਜਦੋਂ ਮੀਆਂ ਜੀ ਕਹਿਣ ਲੱਗੇ ਕਿ ਨਾਮ ਹੈ, ਕਹਿੰਦੇ ਕੋਈ ਸ਼ੱਕ ਹੈ? ਜਦੋਂ ਗੁਰੂ ਮਹਾਰਾਜ ਜੀ ਨੇ ਬਾਂਹ ਫੜੀ, ਕਹਿੰਦੇ ਕੋਈ ਸੁਣਾਈ ਦਿੰਦਾ? ਮੀਆਂ ਜੀ ਕਹਿੰਦੇ ਪੈਰਾਂ ਤੋਂ ਲੈ ਕੇ ਸਿਰ ਤੱਕ ਝੁਣਝੁਣਾਹਟ ਹੋ ਰਹੀ ਹੈ। ਕਹਿੰਦੇ ਫਿਰ ਇਹੋ ਨਾਮ ਹੈ, ਇਸ ਨਾਮ ਦੀ ਸ਼ਕਤੀ ਹੈ। ਸੋ ਉਸ ਨੂੰ ਦੱਸ ਰਿਹਾ ਹੈ ਕਿ ਤੂੰ ਜਿਹੜਾ ਕਹਿੰਦਾ ਹੈ, ਜੇ ਕਿਤੇ ਤੂੰ ਅਰਾਧ ਲਵੇਂਗਾ, ਪਰਮਾਤਮਾ ਨੂੰ ਯਾਦ ਕਰ ਲਵੇਂਗਾ ਤੇ ਆਨੰਦ ਵਿੱਚ ਆ ਜਾਵੇਂਗਾ। ਛੱਡ ਦੇ ਇਹੋ ਜਿਹੜੀਆਂ ਸਿੱਧੀਆਂ ਤੇਰੇ ਕੋਲ ਹੈਗੀ, ਨਾਮ ਦਾ ਆਨੰਦ ਅਲੱਗ ਹੈ। ਕਹਿੰਦੇ ਕਾਹਦੇ ਲਈ ਫਿਰ ਆਰਾਧਨਾ? ਸੰਤ ਜਨਾ ਮਿਲ ਪਾਈਏ ਰਸਨਾ ਨਾਮ ਭਣਾ। ਕਹਿੰਦੇ ਜਾ ਕੇ ਨਾਮ ਜਿਹੜਾ ਸੰਤਾਂ ਦੇ ਨਾਲ ਉਹਨਾਂ ਦੀ ਸੰਗਤ ਕਰ, ਤਾਂ ਕਿ ਤੈਨੂੰ ਨਾਮ ਮਿਲ ਜਵੇ। ਸੰਗਤ ਦੇ ਵਿੱਚ ਜਾ ਕੇ ਨਾਮ ਜਪਣ ਦੀ ਸੋਝੀ ਸਿੱਖ। ਜਿਨ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ। ਜਿਨ੍ਹਾਂ ਨੇ ਕਹਿੰਦੇ ਉਸ ਪ੍ਰਮਾਤਮਾ ਨੂੰ ਜਪ ਲਿਆ, ਸਿਮਰਨ ਕਰ ਲਿਆ, ਉਹਨਾਂ ਦਾ ਹੀ ਆਉਣਾ ਇੱਥੇ ਗਿਣਤੀ ਦੇ ਵਿੱਚ, ਬਾਕੀ ਤਾਂ ਵਿਅਰਥ ਹੈ। ਆਉਣਗੇ, ਜਾਣਗੇ, ਮਰ ਜਾਣਗੇ, ਜੰਮਣਗੇ, ਉਹ ਕਿਸੇ ਗਿਣਤੀ 'ਚ ਨਹੀਂ ਆਉਂਦੇ। ਗਿਣਤੀ 'ਚ ਸਿਰਫ ਉਹੀ ਹੀ ਆਉਂਦੇ ਹੈ ਜਿਨ੍ਹਾਂ ਤੇ ਪਰਮਾਤਮਾ ਦੀ ਕਿਰਪਾ ਹੈ, ਜਿਨ੍ਹਾਂ ਨੇ ਨਾਮ ਦਾ ਸਹਾਰਾ ਲਿਆ, ਗੁਰੂ ਦੀ ਸ਼ਰਨ ਲਈ, ਗੁਰੂ ਦੀ ਸ਼ਰਨ ਦੇ ਵਿੱਚ ਜਾ ਕੇ ਪਰਮਾਤਮਾ ਦਾ ਸਿਮਰਨ ਕੀਤਾ, ਇੱਕ ਚਿੱਤ ਹੋ ਕੇ ਅਰਦਾਸ ਕੀਤੀ। ਇੱਕ ਖਿੰਨ ਤਿਸ ਬਿਨ ਜੀਵਨਾ ਬਿਰਥਾ ਜਨਮ ਜਣਾ। ਕਹਿੰਦੇ ਇੱਕ ਖਿੰਨ, ਖਿੰਨ ਮੀਨਸ ਇੱਕ ਅੱਖ ਦੇ ਝਮੱਕੇ ਜਿੰਨਾ ਵੀ, ਉਹਦੇ ਤੋਂ ਬਿਨਾਂ ਤੇਰਾ ਜਿਹੜਾ ਜੀਵਨ ਹੈ ਇਹ ਬਿਰਥਾ ਹੈ। ਜੇ ਤੂੰ ਨਾਮ ਨਹੀਂ ਜਪਦਾ ਤੇ ਤੇਰਾ ਬਿਰਥਾ ਜਨਮ ਹੋਇਆ ਹੈ, ਤੇਰਾ ਜਨਮ ਜਿਹੜਾ ਬਿਰਥਾ ਜਾਣਾ, ਵਿਅਰਥ ਜਾਣਾ। ਕਿਉਂਕਿ ਇਸੇ ਕਰਕੇ ਉਹਨਾਂ ਨੇ ਕਿਹਾ ਗੋਬਿੰਦ ਗੋਬਿੰਦ ਸੰਗ ਨਾਮ ਦੇਉ ਮਨ ਲੈਣਾ। ਸੋ ਜੇਕਰ ਉਸ ਪਰਮਾਤਮਾ ਦਾ ਨਾਮ ਸਿਮਰਾਂਗੇ ਤਾਂ ਇਹ ਜਨਮ ਕੰਮ ਆਉਣਾ। ਮੁਕੰਦ ਮੁਕੰਦ ਜਪੋ ਸੰਸਾਰ, ਬਿਨ ਮੁਕੰਦ ਤਨ ਹੋਏ ਉਹਾਰ। ਉਸ ਪਰਮਾਤਮਾ ਨੂੰ ਸਿਮਰੋ, ਨਹੀਂ ਤਾਂ ਇਹ ਜੀਵਨ ਜਿਹੜਾ ਬੇਕਾਰ ਜਾਊਗਾ, ਗਿਣਤੀ 'ਚ ਨਹੀਂ ਆਊਗਾ। ਇੱਕ ਖਿਨ ਤਿਸ ਬਿਨ ਜੀਵਨਾ ਬਿਰਥਾ ਜਨਮ ਜਣਾ, ਜਲ ਥਲ ਮਈਅਲ ਪੂਰਿਆ ਰਵਿਆ ਵਿੱਚ ਬਣਾ। ਉਹ ਪ੍ਰਭੂ ਜਲ ਵਿੱਚ ਵੀ ਹੈ, ਥਲ ਵਿੱਚ ਵੀ ਹੈ, ਆਕਾਸ਼ ਵਿੱਚ ਵੀ ਹੈ, ਕਿਣਕੇ ਕਿਣਕੇ ਵਿੱਚ ਹੈ, ਪੱਤੇ ਪੱਤੇ ਵਿੱਚ ਹੈ, ਡਾਲ ਡਾਲ ਦੇ ਵਿੱਚ ਹੈ। ਜੇਕਰ ਆਪਾਂ ਕਹੀਏ ਕਿ ਪਾਣੀ ਜਿਹੜਾ ਪੱਤਿਆਂ ਦੇ ਵਿੱਚੋਂ ਕੱਢਿਆ ਜਾ ਸਕਦਾ, ਨਹੀਂ ਨਿਕਲਦਾ, ਟਾਹਣੀ ਦੇ ਵਿੱਚੋਂ ਵੀ ਨਹੀਂ ਨਿਕਲਦਾ, ਲੇਕਿਨ ਦਰਖਤ ਨੂੰ ਜੜ੍ਹਾਂ ਤੇ ਪਾਣੀ ਪੈ ਜਾਵੇ ਤਾਂ ਸਾਰੇ ਹੀ ਪੇੜ ਨੂੰ ਪਹੁੰਚ ਜਾਂਦਾ, ਪਰ ਅਸੀਂ ਉਹਨੂੰ ਅਲੱਗ ਨਹੀਂ ਕਰ ਸਕਦੇ। ਪੱਤੇ ਦੇ ਵਿੱਚੋਂ ਪਾਣੀ ਨਹੀਂ ਨਿਚੋੜ ਸਕਦੇ, ਟਾਹਣੀਆਂ ਚੋਂ ਨਹੀਂ ਨਿਚੋੜ ਸਕਦੇ। ਇਸੇ ਕਰਕੇ ਉਹ ਕਹਿੰਦੇ ਤੈਨੂੰ ਰੋਮ ਰੋਮ ਦੇ ਵਿੱਚ ਜਿਹੜਾ ਰਚਣ ਵਾਲਾ, ਸਾਰੀ ਕਿਣਕੇ ਕਿਣਕੇ ਦੇ ਵਿੱਚ ਜਿਹੜਾ ਵਸਦਾ, ਜਿਹੜਾ ਰਮਿਆ ਹੋਇਆ ਹੈ, ਉਸ ਪਰਮਾਤਮਾ ਦਾ ਸਿਮਰਨ ਕਰ। ਸੋ ਪ੍ਰਭ ਚਿੱਤ ਨ ਆਵੇ ਕਿਤੜਾ ਦੁੱਖ ਗਣਾ। ਤੈਨੂੰ ਕਹਿੰਦੇ ਪਰਮਾਤਮਾ ਚ ਭੁੱਲ ਗਿਆ, ਚੇਤੇ ਨਹੀਂ ਆ ਰਿਹਾ, ਕਿਤੜਾ ਦੁੱਖ ਗਣਾ। ਜਿੰਨੀਆਂ ਮਰਜ਼ੀ ਦੁਨੀਆ ਦੇ ਪਦਾਰਥ ਇਕੱਠੇ ਕਰ ਲਈ, ਇਹ ਸਾਰੇ ਦੁੱਖ ਦਾ ਕਾਰਨ ਹੈ ਇੱਕ ਉਹਦੇ ਨਾਮ ਤੋਂ ਬਿਨਾਂ। ਉਸ ਦੇ ਪਰਮਾਤਮਾ ਦੇ ਨਾਮ ਨੂੰ ਚਿੱਤ 'ਚ ਸਿਮਰ ਲਾ, ਨਹੀਂ ਤਾਂ ਦੁੱਖਾਂ ਦਾ ਜੰਜਾਲ ਜਿਹੜਾ ਹੈ, ਇਹ ਪਦਾਰਥਾਂ ਦੇ ਸੁੱਖ ਜਿਹੜੇ ਹੈ ਕਦੀ ਵੀ ਜਿਹੜੇ ਹੈ ਕੰਮ ਨਹੀਂ ਆਉਂਦੇ, ਕਿਉਂਕਿ ਜਿੰਨੀ ਦੇਰ ਤੱਕ ਅਸੀਂ ਉਹਦੀ ਸ਼ਰਨ ਦੇ ਵਿੱਚ ਜਾਂਦੇ ਨਹੀਂ। ਇਸੇ ਕਰਕੇ ਉਹਨਾਂ ਨੇ ਕਿਹਾ ਫਿਰਤ ਫਿਰਤ ਪ੍ਰਭ ਆਇਆ ਪਰਿਆ ਤੋ ਸ਼ਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਪਰਮਾਤਮਾ ਦੇ ਅੱਗੇ ਬੇਨਤੀ ਕਰ ਰਹੇ ਹੈ, ਪਤਾ ਨਹੀਂ ਕਹਿੰਦੇ ਕਿੰਨੇ ਕੁ ਜਨਮ ਮੈਂ ਫਿਰ ਕੇ ਆ ਗਿਆ, ਤੇਰੀ ਸ਼ਰਨ ਦੇ ਵਿੱਚ ਹੁਣ ਆਏ ਹਾਂ। ਬੇਨਤੀ ਹੈ ਆਪਣੀ ਭਗਤੀ, ਆਪਣਾ ਨਾਮ, ਆਪਣਾ ਸਿਮਰਨ ਦੇ ਵਿੱਚ ਲਾ ਲਾ, ਕਿਉਂਕਿ ਨਹੀਂ ਤਾਂ ਇਹ ਜਿਹੜਾ ਜੀਵਨ ਹੈ ਇਹ ਤਾਂ ਬਹੁਤ ਔਖਾ ਮਿਲਿਆ ਪਰ ਵਿਅਰਥ ਜਾ ਰਿਹਾ ਹੈ, ਕਿਉਂਕਿ ਉਹ ਕਹਿੰਦੇ ਰਾਖ ਲੈ ਹਮ ਤੇ ਬਿਗਰੀ। ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰ ਰਹੇ, ਰਾਖ ਲੈ ਹਮ ਤੇ ਬਿਗਰੀ, ਸੀਲ ਧਰਮ ਜਪ ਭਗਤੀ ਨ ਕੀਨੀ, ਹੋ ਅਭਮਾਨ ਟੇਢ ਪਗਰੀ। ਕਹਿੰਦੇ ਨਾ ਮੇਰੇ 'ਚ ਨਿਮਰਤਾ ਹੈ, ਨਾ ਧਰਮ ਹੈ, ਨਾ ਮਰਿਆਦਾ ਹੈ, ਧਰਮ ਮਰਿਆਦਾ ਹੈ, ਨਾ ਤੇਰਾ ਜਾਪ ਹੈ, ਨਾ ਤੇਰੇ ਨਾਲ ਭਗਤੀ ਕੀਤੀ ਹੈ। ਤੇ ਅਭਮਾਨ ਇੰਨਾ ਕੁ ਹੰਕਾਰ ਜ਼ਿਆਦਾ ਹੈ, ਹਉਮੈ ਇੰਨੀ ਕੁ ਜ਼ਿਆਦਾ ਹੈ ਕਿ ਟੇਢਾ ਹੋ ਕੇ ਤੁਰ ਰਿਹਾ, ਪੱਗਾਂ ਟੇਢੀਆਂ ਬੰਨ੍ਹ ਕੇ ਘੁੰਮ ਰਿਹਾ। ਤੇ ਫਿਰ ਕਹਿੰਦੇ ਅਰਦਾਸ ਨਾ ਕੀਤੀ ਤਾਂ ਇਹ ਸਾਰੇ ਦੋਸ਼ ਹੈ। ਸੀਲ ਧਰਮ ਜਪ ਭਗਤੀ ਨਾ ਕੀਨੀ, ਹੋ ਅਭਮਾਨ ਟੇਢ ਪਗਰੀ। ਇਹ ਤਾਂ ਸਾਰਾ ਤੇਰਾ ਹੰਕਾਰ ਹੈ, ਕਿਵੇਂ ਤੇਰਾ ਜੀਵਨ ਸਫਲ ਹੋਵੇਗਾ? ਤੇ ਫਿਰ ਤੈਨੂੰ ਕਹਿਣਾ ਪਵੇਗਾ, ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸ਼ਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਤੋਂ ਬਿਨਾਂ ਤੇਰਾ ਹੰਕਾਰ ਜਿਹੜਾ ਹੈ ਉਹਦੀ ਕਿਰਪਾ ਤੋਂ ਬਿਨਾਂ ਖਤਮ ਹੀ ਨਹੀਂ ਹੋਣਾ, ਮੋਹ ਖਤਮ ਨਹੀਂ ਹੋਣਾ। ਸੋ ਜਿਨੀ ਰਾਵਿਆ ਪ੍ਰਭ ਆਪਣਾ, ਤਿੰਨਾ ਭਾਗ ਮਣਾ। ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਸਿਮਰ ਲਿਆ, ਉਸ ਨੂੰ ਪਾ ਲਿਆ, ਉਸ ਦਾ ਨਾਮ ਜਪ ਲਿਆ, ਉਹ ਭਾਗਾਂ ਵਾਲੇ ਹੈ। ਚੇਤ ਦਾ ਮਹੀਨਾ ਜੋ ਅੱਜ ਸਾਲ ਨਵਾਂ ਚੜ੍ਹ ਰਿਹਾ, ਇਸ ਦੇ ਵਿੱਚ ਬੇਨਤੀ ਅਰਦਾਸ ਰਜੋਈ ਹੈ ਕਿ ਤੇਰਾ ਨਾਮ ਮਿਲ ਜਵੇ, ਤੇਰੀ ਕਿਰਪਾ ਹੋ ਜਵੇ, ਤਾਂ ਕਿ ਇਹ ਜੀਵਨ ਜਿਹੜਾ ਸਫਲ ਹੋ ਜਵੇ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਕਿੰਨੀ ਤਾਂਘ ਹੈ, ਤੜਪ ਹੈ ਕਿ ਤੇਰੇ ਦਰਸ਼ਨ ਹੋ ਜਾਣ, ਕਿਉਂਕਿ ਇਹ ਪਿਆਸ ਜਿਹੜੀ ਤੁਹਾਡੇ ਮਨ ਦੇ ਵਿੱਚ ਪ੍ਰਾਣੀ ਦੇ ਜਿੰਨੀ ਦੇਰ ਤਾਂਘ ਨਹੀਂ ਆਉਂਦੀ, ਉਨੀ ਦੇਰ ਤੱਕ ਤਾਂ ਇਹ ਦੇਸ਼ ਜਿਹੜਾ, ਇਹ ਰਾਜ ਜਿਹੜਾ, ਇਹ ਧਨ ਜਿਹੜਾ, ਇਹ ਰਿਸ਼ਤੇ ਨਾਤੇ ਪਦਾਰਥ ਜਿਹੜੇ ਹੈ, ਸਭ ਕੋੜ ਹੈ। ਇਹ ਤਾਂ ਜਮਾਂ ਦਾ ਜੰਜਾਲ ਹੈ, ਕਿਉਂਕਿ ਕਿਸੇ ਨੇ ਕੰਮ ਨਹੀਂ ਆਉਣਾ। ਤੇ ਮਨ ਦੇ ਵਿੱਚ ਇੰਨੀ ਪੀੜਾ ਹੋਣੀ ਚਾਹੀਦੀ ਹੈ ਕਿ ਪੰਜਵੇਂ ਪਾਤਸ਼ਾਹ ਨੇ ਜਿਵੇਂ ਚਿੱਠੀ ਲਿਖੀ ਸੀ ਚੌਥੇ ਪਾਤਸ਼ਾਹ ਨੂੰ, ਏਕ ਘੜੀ ਨਾ ਮਿਲਤੇ ਤੋ ਕਲਯੁਗ ਹੋਤਾ, ਅਬ ਕਦ ਮਿਲੀਏ ਪ੍ਰਿਯ ਭਗਵੰਤ। ਇੱਕ ਘੜੀ ਕਹਿੰਦੇ ਨਹੀਂ ਸੀ ਦੇਖਦੇ ਤਾਂ ਕਲਯੁਗ ਲੱਗਦਾ ਸੀ, ਹੁਣ ਕਦੋਂ ਮਿਲਾਂਗੇ? ਇੰਨੀ ਤੜਫ, ਇੰਨੀ ਤਾਂਘ ਆਪਣੇ ਪਿਆਰੇ ਨੂੰ ਮਿਲਣ ਦੀ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨ। ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲਗਾ। ਜਿਨ੍ਹਾਂ ਨੇ ਇਸ ਪਰਮਾਤਮਾ ਨੂੰ ਸਿਮਰ ਲਿਆ, ਪ੍ਰਭੂ ਨੂੰ ਪਾ ਲਿਆ, ਉਹੀ ਫਿਰ ਕਹਿੰਦੇ ਸੱਚਖੰਡ ਦੇ ਵਾਸੀ ਬਣਦੇ। ਬਾਬਾ ਪੈਦਾ ਸੱਚਖੰਡ ਨਾਮ ਗਰੀਬੀ ਪਾਈ। ਸੋ ਭਾਈ ਗੁਰਦਾਸ ਜੀ ਵੀ ਇਹੀ ਗੱਲ ਕਹਿੰਦੇ ਕਿ ਜਿਨ੍ਹਾਂ ਨੂੰ ਵੀ ਮਿਲਿਆ ਹੈ ਗਰੀਬੀ ਦਾ ਵੇ ਮਿਲਿਆ, ਰੱਬ ਮਿਲਦਾ ਗਰੀਬੀ ਦਾ ਵੇ। ਮਾਣ ਨਾ ਕਰ, ਕਿਸੇ ਵੀ ਚੀਜ਼ ਦਾ ਮਾਣ ਨਾ ਕਰ, ਸਭ ਕੁਛ ਉਸਨੇ ਦਿੱਤਾ।
ਆਪਣੇ ਮਨ ਨੂੰ ਨੀਵਾਂ ਕਰ ਲਾ, ਇੰਨਾ ਕੁ ਨੀਵਾਂ ਕਰ ਲਾ ਕਿ ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਕਿ ਜਦੋਂ ਮੈਂ ਆਪਣੇ ਅਵਗੁਣ ਦੇਖ ਲਏ ਤਾਂ ਮੈਨੂੰ ਦੁਨੀਆ ਦੇ ਵਿੱਚ ਆਪਣੇ ਤੋਂ ਮਾੜਾ ਕੋਈ ਬੰਦਾ ਨਹੀਂ ਨਜ਼ਰ ਆਇਆ, ਕਿਉਂਕਿ ਜਿਹੜੇ ਗੁਣ ਹੈ ਉਹ ਤਾਂ ਬਾਹਰ-ਬਾਹਰ ਨਜ਼ਰ ਆਉਂਦੇ ਹੈ। ਉਹ ਬੰਦੇ ਤੋਂ ਲੱਗਦਾ ਕਿ ਇਹਦੇ ਵਿੱਚ ਆ ਗੁਣ ਹੋਣੇ ਆ, ਪਰ ਅੰਦਰ ਉਹਦੇ ਕੀ ਰਿੱਝ ਰਿਹਾ ਹੈ, ਕੀ ਪੱਕ ਰਿਹਾ ਹੈ, ਉਹ ਤਾਂ ਫਿਰ ਜਾਣਨ ਵਾਲਾ ਹੀ ਜਾਣਦਾ ਜਿਹੜਾ ਅੰਤਰਜਾਮੀ ਹੈ। ਸੋ ਇਸੇ ਕਰਕੇ ਉਹਨਾਂ ਨੇ ਕਿਹਾ, ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ, ਮੈਨੂੰ ਛੱਡ ਕੇ ਕਹਿੰਦੇ ਸਾਰੇ ਹੀ ਭਲੇ ਆ। ਜਿਨ ਐਸਾ ਕਰ ਬੁੱਝਿਆ ਮੀਤ ਹਮਾਰਾ ਸੋਏ, ਜਿਨ੍ਹਾਂ ਨੇ ਉਸ ਨੂੰ ਪਾ ਲਿਆ, ਜਿਨ੍ਹਾਂ ਨੇ ਇਹ ਗੱਲ ਬੁੱਝ ਲਈ ਕਿ ਅਸੀਂ ਦੁਨੀਆ ਤੋਂ ਮਾੜੇ ਹਾਂ ਸਭ ਤੋਂ, ਬਾਕੀ ਸਾਰੀ ਦੁਨੀਆ ਚੰਗੀ ਹੈ, ਤੇ ਕਹਿੰਦੇ ਮੇਰਾ ਮਿੱਤਰ ਵੀ ਕਬੀਰ ਸਾਹਿਬ ਕਹਿੰਦੇ ਉਹ ਹੀ ਹੈ। ਸੋ ਜਦੋਂ ਕਹਿੰਦੇ ਕੌਰਵਾਂ ਤੇ ਪਾਂਡਵਾਂ ਦੀ ਜੰਗ ਹੋ ਰਹੀ ਸੀ ਤਾਂ ਇੱਕ ਦਿਨ ਦੁਰਯੋਧਨ ਜੀ ਕਹਿਣ ਲੱਗੇ ਕਿ ਕ੍ਰਿਸ਼ਨ ਜੀ ਸਾਡਾ ਸਮਝੌਤਾ ਕਰਾ ਦਿਓ। ਯੁਧਿਸ਼ਠਰ ਵੀ ਕਹਿਣ ਲੱਗਾ ਕਿ ਸਾਡਾ ਸਮਝੌਤਾ ਹੋ ਜਾਵੇ। ਉਹ ਕਹਿੰਦੇ ਮੈਂ ਵੀ ਸੋਚਦਾ ਹਾਂ ਕਿ ਤੁਹਾਡਾ ਸਮਝੌਤਾ ਹੋ ਜਾਵੇ। ਸਭ ਤੋਂ ਪਹਿਲਾਂ ਉਹਨਾਂ ਨੇ ਕਹਿੰਦੇ ਦੁਰਯੋਧਨ ਨੂੰ ਕਹਿੰਦੇ ਜਾ ਫਿਰ ਜਿਹੜਾ ਸਭ ਤੋਂ ਚੰਗਾ ਬੰਦਾ ਹੈ ਉਹਨੂੰ ਲੈ ਕੇ ਆ। ਦੁਰਯੋਧਨ ਚਲੇ ਗਿਆ। ਯੁਧਿਸ਼ਠਰ ਨੂੰ ਕਹਿੰਦੇ ਤੂੰ ਵੀ ਜਾ, ਜਿਹੜਾ ਸਭ ਤੋਂ ਮਾੜਾ ਬੰਦਾ ਨਗਰੀ ਦਾ ਉਹਨੂੰ ਫੜ ਕੇ ਲਿਆ। ਸ਼ਾਮ ਨੂੰ ਜਦੋਂ ਆਏ ਤੇ ਦੁਰਯੋਧਨ ਤੁਰਿਆ ਆਉਂਦਾ ਖਾਲੀ, ਤੇ ਕ੍ਰਿਸ਼ਨ ਜੀ ਪੁੱਛਣ ਲੱਗੇ ਕਿ ਤੁਸੀਂ ਖਾਲੀ ਆ ਰਹੇ ਆ, ਤੁਹਾਨੂੰ ਕੋਈ ਚੰਗਾ ਬੰਦਾ ਨਹੀਂ ਮਿਲਿਆ? ਕਹਿੰਦੇ ਨਹੀਂ ਜੀ, ਮੈਂ ਬਹੁਤ ਕਹਿੰਦੀ ਦੁਨੀਆ ਦੇਖੀ, ਕਿਸੇ 'ਚ ਕੋਈ ਅਵਗੁਣ ਹੈ, ਕਿਸੇ 'ਚ ਕੋਈ ਹੈ, ਮੇਰੇ ਤੋਂ ਚੰਗਾ ਕਹਿੰਦੇ ਕੋਈ ਵੀ ਨਹੀਂ ਗਾ। ਤੇ ਮੁੜ ਕੇ ਯੁਧਿਸ਼ਠਰ ਵੀ ਆ ਰਿਹਾ, ਉਹ ਵੀ ਇਕੱਲਾ ਹੀ ਹੈ। ਕਹਿੰਦੇ ਹਾਂ ਯੁਧਿਸ਼ਠਰ, ਤੈਨੂੰ ਕੋਈ ਮਾੜਾ ਨਹੀਂ ਬੰਦਾ ਮਿਲਿਆ? ਕਹਿੰਦੇ ਜੀ ਮੈਂ ਬਹੁਤ ਦੁਨੀਆ ਲੱਭੀ, ਪਰ ਸਾਰਿਆਂ 'ਚ ਮੈਨੂੰ ਗੁਣ ਨਜ਼ਰ ਆਇਆ, ਮੇਰੇ ਤੋਂ ਸਾਰੇ ਹੀ ਚੰਗੇ ਆ, ਮੈਂ ਹੀ ਮਾੜਾ। ਸੋ ਜਿਸ ਨੇ ਬੰਦੇ ਨੇ ਵੀ ਆਪਣੇ ਅਵਗੁਣਾਂ ਨੂੰ ਪਛਾਣ ਲਿਆ, ਉਹ ਫਿਰ ਕਿਸੇ ਨੂੰ ਮਜ਼ਾਕ ਨਹੀਂ ਕਰਦਾ, ਉਹ ਤਾਂ ਫਿਰ ਆਪਣੇ ਅਵਗੁਣਾਂ ਤੇ ਹੱਸਦਾ ਤੇ ਦੂਜੇ ਦੀ ਮਜਬੂਰੀ ਨੂੰ ਦੇਖ ਕੇ ਰੋਂਦਾ ਹੈ। ਇਹ ਸੰਤਾਂ ਦਾ ਗੁਣ ਹੈ। ਇਸੇ ਕਰਕੇ ਇਸ ਮਹੀਨੇ ਦੇ ਵਿੱਚ ਅਰਦਾਸ ਹੈ, ਬੇਨਤੀ ਹੈ, ਅਰਜ਼ੋਈ ਹੈ, ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲਗਾ। ਗੁਰੂ ਮਹਾਰਾਜ ਜੀ ਕਹਿ ਰਹੇ ਹੈ ਕਿ ਜਿਸ ਨੂੰ ਤੂੰ ਮਿਲ ਜਵੇਂ, ਮੈਂ ਉਹਦੇ ਚਰਨਾਂ ਦੇ ਵਿੱਚ ਜੁੜ ਜਾਵਾਂ, ਉਹਦੇ ਚਰਨਾਂ ਨੂੰ ਨਮਸਕਾਰ ਕਰਾਂ, ਜਿਸ ਤੇ ਤੇਰੀ ਕਿਰਪਾ ਹੋ ਗਈ ਹੈ, ਮੈਂ ਤਾਂ ਉਸ ਦੇ ਪੈਰਾਂ ਨੂੰ ਚੁੰਮਾਂ। ਸੋ ਇਹ ਮਹੀਨਾ ਜੋ ਚੇਤ ਦਾ ਅੱਜ ਚੜ੍ਹਿਆ ਹੈ, ਸਭ ਤੇ ਖੁਸ਼ੀਆਂ ਖੇੜੇ ਲੈ ਕੇ ਆਵੇ, ਕਿਉਂਕਿ ਦੇਸੀ ਸਾਲ ਦਾ ਇਹ ਪਹਿਲਾ ਮਹੀਨਾ ਹੈ, ਸੰਗਰਾਂਦ ਹੈ, ਸੰਗਰਾਂਦ ਤੋਂ ਇਹ ਸਾਲ ਚੜ੍ਹਿਆ ਹੈ। ਇਸੇ ਕਰਕੇ ਹੀ ਸਾਰੀ ਬਨਸਪਤੀ ਜਿਹੜੀ ਹੈ ਉਹ ਫੁੱਟ ਰਹੀ ਹੈ, ਸਾਰੀ ਤੇ ਬਹਾਰ ਆਉਣੀ ਹੈ। ਸੋ ਪ੍ਰਮਾਤਮਾ ਸਭ ਤੇ ਖੁਸ਼ੀਆਂ ਭਰਿਆ ਹੈ ਸਾਲ ਲੈ ਕੇ ਆਵੇ ਅਤੇ ਹਰ ਪ੍ਰਾਣੀ ਦੇ ਉੱਤੇ ਆਪਣੀ ਕਿਰਪਾ ਕਰੇ। ਤੇ ਸੰਗਤ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਅਰਜ਼ੋਈ ਹੈ ਕਿ ਪ੍ਰਭੂ ਅਵਗੁਣਾਂ ਨੂੰ ਨਾ ਚਿਤਾਰਦੇ ਹੋਏ ਸੰਗਤ ਦੇ ਚਰਨਾਂ ਦੀ ਧੂੜ ਬਖਸ਼ੇ, ਤਾਂ ਕਿ ਜਿਹੜੇ ਬਾਕੀ ਸਵਾਸਾਂ ਦੀ ਪੂੰਜੀ ਰਹਿੰਦੀ ਹੈ, ਉਹਦੀ ਕਿਰਪਾ ਦੇ ਨਾਲ ਜਿਹੜੀ ਸੰਗਤ ਹੈ ਉਸਦੇ ਚਰਨਾਂ ਦੀ ਧੂੜ ਵੀ ਮਿਲ ਜਾਵੇ, ਤਾਂ ਵੀ ਇਹੋ ਜਨਮ ਜਿਹੜਾ ਹੈ ਉਸ ਨੂੰ ਜਾਗ ਲੱਗ ਜਾਵੇਗਾ। ਧੂੜ ਵੀ ਕਰਮਾਂ ਦੇ ਨਾਲ ਹੀ ਮਿਲਦੀ ਹੈ, ਕਿਉਂਕਿ ਸੱਚ ਦੀ ਸੰਗਤ ਦੀ ਧੂੜ ਜਿਹੜੀ ਹੈ ਬੜੀ ਔਖੀ ਮਿਲਦੀ ਹੈ। ਸੋ ਇਹੋ ਹੀ ਬੇਨਤੀ ਅਰਦਾਸ ਰਜੋਈ ਹੈ, ਪਰਮਾਤਮਾ ਦੇ ਚਰਨਾਂ ਦੇ ਵਿੱਚ ਕਿਰਪਾ ਕਰਨ, ਸਭ ਤੇ ਸੁੱਖ ਸ਼ਾਂਤੀ ਦਾ ਸਾਲ ਚੜਾਉਣ ਅਤੇ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਅਰਦਾਸ ਰਜੋਈ ਹੈ ਕਿ ਜੋ ਵੀ ਸ਼ਬਦ ਉਚਾਰਦਿਆਂ ਤੇ ਪੜ੍ਹਦਿਆਂ ਤੇ ਗਲਤੀਆਂ ਹੋਈਆਂ, ਮਾਫ ਕਰਨੀਆਂ। ਬੰਦਾ ਗਲਤੀਆਂ ਦਾ ਪੁਤਲਾ ਹੈ, ਤੁਸੀਂ ਬਖਸ਼ਣਹਾਰ। ਬੰਦਾ ਭੁੱਲਣਹਾਰ ਹੈ, ਸਤਿਗੁਰ ਬਖਸ਼ਣਹਾਰ। ਆਪਣੀ ਕਿਰਪਾ ਕਰੋ, ਰਹਿੰਦੀ ਹੋਈ ਸਵਾਸਾਂ ਦੀ ਪੂੰਜੀ ਲੇਖੇ ਚ ਲਾਉਣ ਲਈ ਨਿਗਾਹ ਸਵੱਲੀ ਕਰੋ, ਆਪਣੇ ਚਰਨਾਂ ਦਾ ਆਸਰਾ ਦਿਓ। ਆਓ ਅਰਦਾਸ ਬੇਨਤੀ ਰਜੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।